ਇਹ ਤਾਂ ਬਹੁਤ ਜ਼ਿਆਦਾ ਹੋਇਆ ਜੀ, ਕਿਉਂਕਿ ਮਤਲਬ ਇਹ ਤਾਂ ਇਕੱਠ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਇਕੱਠ ਹੀ ਦੱਸ ਰਿਹਾ, ਮਤਲਬ ਬਾਈ ਇੰਨੀ ਕਮਾਈ ਕਰਕੇ ਗਿਆ ਹੈ ਨਾ, ਸੋ ਬਹੁਤ ਜ਼ਿਆਦਾ ਵੱਡਾ ਘਾਟਾ, ਕਿਉਂਕਿ ਬਾਈ ਦੀ ਏਜ ਕੁਛ ਨਹੀਂ ਸੀ, ਬੱਚੇ ਹਜੇ ਬਹੁਤ ਛੋਟੇ ਨੇ, ਉਹ ਦੇਖ ਕੇ ਮਨ ਹੋਰ ਭਰਦਾ ਆ।
ਹਾਂਜੀ। ਹਾਂਜੀ। ਹਾਂਜੀ ਸਰ। ਸਰ, ਇੱਕ ਜਿਹੜਾ ਐਕਸੀਡੈਂਟ ਦਾ ਜਿਹੜਾ ਮੇਜਰ ਕਾਰਨ ਸੀ ਕਿ ਜੋ ਪਸ਼ੂ ਅਵਾਰਾ ਜੋ ਉੱਥੇ ਲੜ ਰਹੇ ਸੀ, ਉਸੇ ਕਾਰਨ ਜੋ ਐਕਸੀਡੈਂਟ ਵਾਪਰਿਆ, ਅ, ਤੇ ਇੱਕ ਇਹ ਵੀ ਵੱਡਾ ਸਵਾਲ ਪੈਦਾ ਉੱਠਦਾ ਹੈ ਕਿ ਮਤਲਬ ਇਹਦੇ ਤੇ ਕੀ ਕਿਹਨੂੰ ਆਪਾਂ ਦੋਸ਼ੀ ਠਹਿਰਾਈਏ ਇਹਨਾਂ ਦੀ ਅ, ਜੋ
ਦੇਖੋ, ਇਹ ਤਾਂ ਇਹ ਇਹ ਸਾਰੀਆਂ ਚੀਜ਼ਾਂ ਤਾਂ ਮਤਲਬ ਓਬਵੀਅਸਲੀ ਜੀ ਗਵਰਨਮੈਂਟ ਨੂੰ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੀ ਐਡਮਿਨਿਸਟ੍ਰੇਸ਼ਨ ਨੂੰ ਸਾਡੀਆਂ ਸੜਕਾਂ ਤੋਂ ਲੈ ਕੇ ਡੰਗਰਾਂ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜੀ।
ਹਾਂਜੀ। ਹਾਂਜੀ।
ਬਾਕੀ ਤਾਂ ਰਿਕੁਐਸਟ ਹੀ ਕਰ ਸਕਦੇ ਹਾਂ ਗਵਰਨਮੈਂਟ ਨੂੰ ਜੀ।
ਹਾਂਜੀ ਸਰ।
ਕ੍ਰਿਟੀਕਲ ਤਾਂ ਡਾਕਟਰਸ ਡੇ ਵਨ ਤੋਂ ਕਹਿ ਰਹੇ ਸੀਗੇ ਜੀ, ਹੈ ਨਾ?
ਹਾਂਜੀ।
ਸੋ ਕਿਤੇ ਨਾ ਕਿਤੇ ਜਦੋਂ ਬ੍ਰੇਨ ਦੀ ਕੋਈ ਐਸੀ ਗੁੱਝੀ ਸੱਟ ਹੁੰਦੀ ਆ, ਉਦੋਂ ਈਵਨ ਮੈਂ ਬਹੁਤ ਡਾਕਟਰਸ ਨਾਲ ਆਪ ਗੱਲ ਕੀਤੀ ਆ, ਮਤਲਬ ਉਹ ਸਾਰਿਆਂ ਦਾ ਇਹੀ ਸੀਗਾ ਵੀ ਉਹ ਬਾਈ ਦੇ ਉੱਤੇ ਆ, ਜੇ ਬਾਈ ਆਪ ਉੱਠੂਗਾ। ਸੋ ਇਹ
ਭੱਲਾ ਸਾਹਿਬ, ਤੀਨ ਛਤੀ ਹੋਈ ਹੈ, ਸਚਿਨ
ਇੰਡਸਟਰੀ ਨੂੰ।
ਜੀ ਜੀ।
ਅਹੂਜਾ ਜੀ, ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ ਜੀ, ਕੀ ਕਹਿਣਾ ਚਾਹੋ ਤੁਸੀਂ?
ਬਸ ਇਹ ਤਾਂ ਜੀ ਪਤਾ ਨਹੀਂ, I don't know, ਸਾਲ ਇਹੋ ਜਿਹਾ ਚੜ੍ਹਿਆ, ਪਤਾ ਨਹੀਂ ਇੱਕ ਤੋਂ ਬਾਅਦ ਇੱਕ। ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ ਜੀ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਆਬਾਦ ਰੱਖਣ ਪੰਜਾਬ ਨੂੰ।